ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪੀ ਐਸ ਚੌਹਾਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜੋ ਮਤਭੇਦ ਚੱਲ ਰਹੇ ਹਨ, ਉਸ ਨੂੰ ਲੈ ਕੇ ਕਦੋਂ ਵੀ ਲੜਾਈ ਲੱਗ ਸਕਦੀ ਹੈ। ਗੱਲ ਕਰੀਏ ਬਠਿੰਡਾ ਦੀ, ਬਠਿੰਡਾ ਇੱਕ ਬੜਾ ਹੀ ਸੈਂਸਿਟਿਵ ਏਰੀਆ ਹੈ, ਜਿੱਥੇ ਕਿ ਫੌਜ ਦੀ ਚਹਿਲ ਪਹਿਲ ਹਮੇਸ਼ਾ ਬਣੀ। ਬਠਿੰਡਾ ਏਅਰ ਫੋਰਸ ਤੇ ਬਠਿੰਡਾ ਛਾਉਣੀ ਦਾ ਜਿਹੜਾ ਕਮਿਊਨੀਕੇਸ਼ਨ ਹੈ, ਇਹ ਆਪਸ ਵਿੱਚ ਪੂਰੀ ਮੁਸਤੈਦੀ ਨਾਲ ਬਣਿਆ ਹੋਇਆ ਹੈ, ਪਰ ਇਹਦੇ ਵਿੱਚ ਕੁਝ ਰੁਕਾਵਟਾਂ ਵੀ ਹਨ। ਪਹਿਲੀ ਰੁਕਾਵਟ ਤੁਹਾਨੂੰ ਦੱਸਾਂਗੇ ਕਿ ਬਠਿੰਡਾ ਛਾਉਣੀ ਤੇ ਬਠਿੰਡਾ ਏਅਰ ਫੋਰਸ ਦੇ ਹਵਾਈ ਮਾਰਗ ਦੇ ਵਿੱਚ ਆਉਣ ਵਾਲੀਆਂ ਕੁਝ ਬਿਲਡਿੰਗਾਂ, ਕੁਝ ਰਿਹਾਇਸ਼ੀ ਬਿਲਡਿੰਗਾਂ ਐਸੀਆਂ ਹਨ ਜਿਹੜੀਆਂ ਕਿ ਬਠਿੰਡੇ ਦੇ ਹਵਾਈ ਮਾਰਗ, ਬਠਿੰਡਾ ਛਾਉਣੀ ਤੇ ਬਠਿੰਡਾ ਏਅਰ ਫੋਰਸ ਦੇ ਹਵਾਈ ਮਾਰਗ ਦੇ ਵਿੱਚ ਆਉਂਦੀਆਂ ਹਨ। ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਬਿਲਡਿੰਗਾਂ ਨੂੰ ਪਰਮਿਸ਼ਨ ਦੇ ਦਿੱਤੀ ਹੈ ਕਿ ਤੁਸੀਂ ਇੰਨੀ ਉਚਾਈ ਤੇ ਬਿਲਡਿੰਗਾਂ ਬਣਾ ਸਕਦੇ ਹੋ, ਪਰ ਸਾਡੀ ਜਾਣਕਾਰੀ ਮੁਤਾਬਕ ਜਿਹੜੀ ਬਠਿੰਡਾ ਛਾਉਣੀ ਤੇ ਬਠਿੰਡਾ ਏਅਰ ਫੋਰਸ ਦੇ ਰਸਤੇ ਵਿੱਚ ਆਉਣ ਵਾਲੀਆਂ ਬਿਲਡਿੰਗਾਂ ਦੀ ਉਚਾਈ ਤਿੰਨ ਮੰਜ਼ਲੀ ਜਾਂ ਸਾਢੇ ਤਿੰਨ ਮੰਜ਼ਲੀ ਹੀ ਪਾਸ ਹੁੰਦੀਆਂ ਹਨ, ਪਰ ਕੁਝ ਬਿਲਡਿੰਗਾਂ ਇੱਥੇ ਚਾਰ ਚਾਰ, ਪੰਜ ਪੰਜ ਮੰਜ਼ਲੀ ਬਣੀਆਂ ਹੋਈਆਂ ਹਨ, ਜਿਹੜੀਆਂ ਕਿ ਕਮਿਊਨੀਕੇਸ਼ਨ ਦੇ ਵਿੱਚ ਰੁਕਾਵਟ ਪੈਦਾ ਕਰ ਸਕਦੀਆਂ ਹਨ। ਇੱਕ ਬਿਲਡਿੰਗ ਤੁਹਾਨੂੰ ਦਿਖਾਉਂਦੇ ਹਾਂ ਪੁਖਰਾਜ ਸਿਨੇਮੇ ਦੇ ਬਿਲਕੁਲ ਨਜ਼ਦੀਕ ਗੋਨਿਆਣਾ ਰੋਡ ਦੇ ਉੱਤੇ ਚਾਰ ਪੰਜ ਮੰਜ਼ਲੀ ਇਹ ਬਿਲਡਿੰਗ ਬਣੀ ਹੈ, ਜਿਹੜੀ ਕਿ ਬਠਿੰਡਾ ਛਾਉਣੀ ਤੇ ਬਠਿੰਡਾ ਏਅਰ ਫੋਰਸ ਦੇ ਕਮਿਊਨੀਕੇਸ਼ਨ ਵਿੱਚ ਰੁਕਾਵਟ ਪੈਦਾ ਕਰ ਸਕਦੀ ਹੈ। ਇਹ ਇੱਕ ਬਿਲਡਿੰਗ ਨਹੀਂ, ਐਸੀਆਂ ਹੋਰ ਵੀ ਕਾਫੀ ਬਿਲਡਿੰਗਾਂ ਹਨ ਜਿਨ੍ਹਾਂ ਨੂੰ ਕਿ ਪ੍ਰਸ਼ਾਸਨ ਨਿਗਾਹ ਹੇਠ ਰੱਖੇ ਜਾਂ ਉਸ ਦੀ ਜਿਹੜੀ ਬਣਾਵਟ ਹੈ ਜਾਂ ਉਸ ਦੀ ਜਿਹੜੀ ਉਚਾਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਪਰਮਿਸ਼ਨਾਂ ਦੇਣ। ਪਰ ਇਹ ਕੁਝ ਜਿਹੜੀਆਂ ਦੋ ਬਿਲਡਿੰਗਾਂ ਮੈਂ ਦੱਸ ਰਿਹਾ, ਇੱਕ ਦੋ ਬਿਲਡਿੰਗਾਂ ਜਿਹੜੀ ਦੱਸ ਰਿਹਾ, ਇਹ ਮੈਨੂੰ ਨਹੀਂ ਲੱਗਦਾ ਕਿ ਇਹ ਪੂਰੇ ਰੂਲ ਐਂਡ ਰੈਗੂਲੇਸ਼ਨ ਮੁਤਾਬਕ ਬਣੀਆਂ ਹੋਣ। ਜੇਕਰ ਗੱਲ ਕਰੀਏ ਬਠਿੰਡਾ ਨਗਰ ਨਿਗਮ ਦੀ, ਨਗਰ ਨਿਗਮ ਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਬਠਿੰਡਾ ਏਅਰ ਫੋਰਸ ਵੱਲੋਂ ਇਹਨਾਂ ਨੂੰ ਐਨਓਸੀ ਦੇ ਦਿੱਤੀ ਗਈ ਹੈ, ਪਰ ਸਾਡੇ ਭਰੋਸੇਯੋਗ ਸੂਤਰਾਂ ਤੋਂ ਇਹ ਪਤਾ ਲੱਗਿਆ ਹੈ ਜਿਹੜੀ ਐਨਓਸੀ ਮਿਲੀ ਹੈ ਇਹ ਘੱਟ ਮੰਜ਼ਿਲ ਦੀ ਮਿਲੀ ਹੈ, ਪਰ ਬਣਾਈਆਂ ਇਹਨਾਂ ਨੇ ਜ਼ਿਆਦਾ ਨੇ। ਇਸ ਦਾ ਖਾਮਿਆਜਾ ਕਿਹਨੂੰ ਭੁਗਤਣਾ ਪਊਗਾ? ਆਮ ਪਬਲਿਕ ਨੂੰ ਤੇ ਸਾਡੇ ਦੇਸ਼ ਨੂੰ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ, ਉਹਨਾਂ ਉੱਤੇ ਨਕੇਲ ਕਸਣ ਲਈ ਪ੍ਰਸ਼ਾਸਨ ਨੂੰ ਸੂਚਨਾਬੱਧ ਤਰੀਕੇ ਨਾਲ ਕੰਮ ਲੈਣਾ ਪਊਗਾ, ਕਿਉਂਕਿ ਇਸ ਟਾਈਮ ਵੀ ਜਿਹੜਾ ਮਾਹੌਲ ਬਣਿਆ ਹੋਇਆ ਹੈ, ਲੜਾਈ ਦਾ ਪੂਰਾ ਮਾਹੌਲ ਬਣਿਆ ਹੋਇਆ ਹੈ ਹਿੰਦੁਸਤਾਨ ਤੇ ਪਾਕਿਸਤਾਨ ਦਾ। ਜਿਹੜੇ ਰਿਹਾਇਸ਼ੀ ਏਰੀਏ ਦੇ ਵਿੱਚ ਬਿਲਡਿੰਗਾਂ ਦੀ ਉਚਾਈ ਹੈ, ਉਸ ਦੇ ਉੱਤੇ ਪ੍ਰਸ਼ਾਸਨ ਨੂੰ ਪੂਰੀ ਨਿਗਾਹ ਮਾਰਨੀ ਚਾਹੀਦੀ ਹੈ ਕਿ ਇਹ ਉਚਾਈ ਇੰਨੀ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ। ਸੋ ਮੇਰੀ ਬੇਨਤੀ ਇਹ ਹੈ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਇਹ ਬਿਲਡਿੰਗਾਂ ਪੁਖਰਾਜ ਸਿਨੇਮੇ ਦੇ ਨੇੜੇ ਬਣੀਆਂ ਹਨ, ਇੱਕ ਤਾਂ ਬਿਲਕੁਲ ਪੁਖਰਾਜ ਸਿਨੇਮੇ ਦੇ ਬਿਲਕੁਲ ਨਾਲ ਹੈ, ਇੱਕ ਦੂਸਰੀ ਬਿਲਡਿੰਗ ਬਰਨਾਲਾ ਰੋਡ ਦੇ ਉੱਤੇ ਬਣੀ ਹੋਈ ਹੈ। ਇੱਕ ਨਹੀਂ, ਘੱਟ ਤੋਂ ਤਿੰਨ ਚਾਰ ਬਿਲਡਿੰਗਾਂ ਇਹੋ ਜਿਹੀਆਂ ਹਨ ਜਿਹੜੀ ਸਾਡੇ ਮੁਤਾਬਕ ਇਹ ਕਮਿਊਨੀਕੇਸ਼ਨ ਵਿੱਚ ਵਾਧਾ ਹਨ, ਰੁਕਾਵਟ ਹਨ ਕਮਿਊਨੀਕੇਸ਼ਨ ਵਿੱਚ। ਜੇਕਰ ਬਠਿੰਡਾ ਏਅਰ ਫੋਰਸ ਤੇ ਬਠਿੰਡਾ ਛਾਉਣੀ ਦਾ ਆਪਸੀ ਕਮਿਊਨੀਕੇਸ਼ਨ ਵਿੱਚ ਜੇ ਕੋਈ ਰੁਕਾਵਟ ਪੈਦਾ ਹੁੰਦੀ ਹੈ, ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋ?
पर आ गिरा। सोचिए उस मंजर को जहां सड़क पर चलती गाड़ियां पिघल गईं और इंसान राख बन गए। सबसे हैरानी की बात यह थी कि प्लेन नया था, मौसम साफ था और पायलट्स बेहद एक्सपीरियंस्ड थे।